ਨਹੀਂ ਰਹੇ ਮਸ਼ਹੂਰ ਪੰਜਾਬੀ ਕਲਾਕਾਰ ਰਾਜਵੀਰ ਜਵੰਦਾ। ਬੜਾ ਦੁੱਖ ਹੋਇਆ ਸਵੇਰੇ ਸਵੇਰੇ ਜਦੋਂ ਉੱਠੇ ਤੇ ਖਬਰ ਸੁਣ ਕੇ ਬੜਾ ਦੁੱਖ ਹੋਇਆ। ਸਾਫ਼ ਸੁਥਰੇ ਗਾਣੇ ਗਾਏ ਸੀ ਇਸ ਇਨਸਾਨ ਨੇ, ਨਸਲੀ ਬੰਦਾ ਸੀ, ਨਸਲੀ ਬੰਦਾ। ਕਦੇ ਵੀ ਨਸਲੀ ਬੰਦਾ ਮਾੜਾ ਕੰਮ ਨਹੀਂ ਕਰੂਗਾ। ਅੱਜ ਇੰਨੇ ਗੰਦ ਮੰਦ ਨਚਾਰ ਭੰਡ ਆ ਬੇਨਸਲੇ, ਇਹਨਾਂ ਨੇ ਪੰਜਾਬ ਦੀ ਜਵਾਨੀ ਦਾ ਬੇੜਾ ਗਰਕ ਕਰਤਾ, ਮਾੜਾ ਗਾ ਗਾ ਕੇ ਤੇ ਪੈਸੇ ਕਮਾ ਲਏ ਕੰਜਰ ਲੋਕ। ਇਹ ਬੜਾ ਸੱਚਾ ਬੰਦਾ ਸੀ ਦੱਸਦੇ। ਮੈਨੂੰ ਕਿਸੇ ਨੇ ਦੱਸਿਆ ਕਿ ਕਈ ਵਾਰ ਇਹਨੂੰ ਗੀਤ ਆਫਰ ਹੁੰਦਾ ਸੀ ਕਿ ਭਾਜੀ ਗੀਤ ਬੜਾ ਹਿੱਟ ਹੋ ਜਾਣਾ, ਗਾ ਦਿਓ, ਤੇ ਇਹ ਇਨਸਾਨ ਕਹਿੰਦਾ ਸੀ ਨਹੀਂ ਯਾਰ, ਇਸ ਗੀਤ ਦੇ ਬੋਲ ਨਹੀਂ ਚੰਗੇ, ਮੈਂ ਨਹੀਂ ਗਾਉਣਾ। ਮਤਲਬ ਇਸ ਲੈਵਲ ਦਾ ਨਸਲੀ ਬੰਦਾ ਸੀ। ਤੇ ਅੱਜ ਦੁੱਖ ਹੋਇਆ ਯਾਰ, ਬੜਾ ਦੁੱਖ ਹੋਇਆ। ਚੰਗੇ ਬੰਦੇ, ਇਹ ਘਟਨਾਵਾਂ ਚੰਗੇ ਬੰਦਿਆਂ ਨਾਲ ਕਿਉਂ ਹੁੰਦੀਆਂ? ਹਿੰਦੁਸਤਾਨ ਦਾ ਇਤਿਹਾਸ ਆ, ਕਦੀ ਕੋਈ ਮਾੜਾ ਕੋਈ ਗੰਦ ਮੰਦ ਕਿਸੇ ਨੂੰ ਕੁਛ ਨਹੀਂ ਹੋਇਆ, ਤੇ ਚੰਗੇ ਬੰਦੇ ਜਿਹੜੇ ਉਹਨਾਂ ਦੇ ਕਈ ਇਹੋ ਜਿਹੇ, ਚਮਕੀਲਾ ਰੱਬ ਬੰਦਾ ਸੀ, ਵਰਿੰਦਰ ਰੱਬ ਬੰਦਾ ਸੀ, ਬੰਬੇ ਬਹੁਤ ਇਹੋ ਜਿਹੇ ਸੱਜਣ ਬੰਦੇ ਸੀ ਜਿਹੜੇ ਜਿਨ੍ਹਾਂ ਦਾ ਵਕਤ ਤੋਂ ਪਹਿਲੋਂ ਮੌਤ ਹੋ ਗਈ। ਦੁੱਖ ਹੋਇਆ ਯਾਰ ਮੈਨੂੰ। ਜਿਸ ਦਿਨ ਇਹ ਐਡਮਿਟ ਹੋਇਆ ਉਸ ਤੋਂ ਦੂਸਰੇ ਦਿਨ ਮੈਨੂੰ ਮੇਰੇ ਦੋਸਤ ਨੇ ਦੱਸਿਆ ਚੰਡੀਗੜ੍ਹ ਤੋਂ। ਉਹ ਕਹਿੰਦਾ ਕਿ ਯਾਰ ਹਾਲਤ ਖਰਾਬ ਆ ਯਾਰ, ਰੱਬ ਕਰੇ ਬਾਅਦ ਚ ਜਾਵੇ। ਤੇ ਫਿਰ ਵੀ ਮੇਰੀ ਉਸ ਨਾਲ ਦੋਸਤ ਨਾਲ ਗੱਲ ਹੁੰਦੀ ਰਹੀ। ਦੋਸਤ ਜੋ ਦੱਸਦਾ ਸੀ ਉਸ ਤੋਂ ਮਤਲਬ ਬੁਰਾ ਹੀ ਫੀਲ ਹੁੰਦਾ ਸੀ ਕਿ ਯਾਰ ਕਿਉਂ ਇਸ ਤਰ੍ਹਾਂ, ਕਿਉਂ ਇਸ ਤਰ੍ਹਾਂ। ਜਵਾਨ ਬੰਦਾ ਸੀ, ਘਰ ਵਾਲਿਆਂ ਨੂੰ ਹੁੰਦਾ ਯਾਰ ਕਿੱਦਾਂ ਲਾਹ ਦਈਏ ਵੈਂਟੀਲੇਟਰ ਤੋਂ, ਕਿਵੇਂ ਲਾਹ ਦਈਏ, ਸਾਹ ਚੱਲਦੀ ਆ। ਤੇ ਅੱਜ ਜੋ ਹੋਇਆ ਸੱਚੀ ਮਨ ਦੁਖੀ ਹੋਇਆ, ਦੁਖੀ ਹੋਇਆ ਮਨ ਯਾਰ, ਮਨ ਦੁਖੀ ਹੋਇਆ, ਬੜਾ ਦੁਖੀ ਹੋਇਆ ਮਨ ਯਾਰ। ਹਮੇਸ਼ਾ ਚੰਗੇ ਬੰਦੇ ਰੱਬ ਲੈ ਜਾਂਦਾ ਹੈ। ਪੰਜਾਬ ਵਿੱਚ ਕਿੰਨੇ ਕੁ ਚੰਗੇ ਆ ਨਸਲੀ ਕਲਾਕਾਰ, ਕਿੰਨੇ ਕੁ ਤੁਹਾਨੂੰ ਪਤਾ ਹੀ ਆ। ਬਹੁਤ ਸਾਰੇ ਵੱਡੇ ਵੱਡੇ ਲੋਕਾਂ ਦਾ ਇਹ ਕਹਿਣਾ ਕਿ ਮੈਂ ਕਿਸੇ ਵੀ ਕੌਮ ਦਾ ਫਿਊਚਰ ਉੱਥੋਂ ਦੇ ਗਾਣੇ ਸੁਣ ਕੇ ਦੱਸ ਸਕਦਾ ਹਾਂ। ਇਹਦੇ ਵਿੱਚ ਸਭ ਤੋਂ ਜਿਹੜਾ ਘਟੀਆ ਜਿਹੜਾ ਮਿਊਜ਼ਿਕ ਸੀਗਾ ਉਹ ਸੀਗਾ ਪੰਜਾਬ ਦਾ, ਪੂਰੇ ਹਿੰਦੁਸਤਾਨ 'ਚ ਸਭ ਤੋਂ ਮਾੜਾ ਮਿਊਜ਼ਿਕ। ਕਦੀ ਇਹਨਾਂ ਨਚਾਰਾਂ ਭੰਡਾਂ ਨੇ ਮੁੱਦੇ ਦੀ ਗੱਲ ਨਹੀਂ ਕੀਤੀ, ਕਦੀ ਇਹਨਾਂ ਨਚਾਰਾਂ ਭੰਡਾਂ ਨੇ ਜੋ ਪੰਜਾਬ 'ਚ ਗਲਤ ਹੋ ਰਿਹਾ ਉਹਦੀ ਗੱਲ ਨਹੀਂ ਕੀਤੀ। ਉਲਟਾ ਇਹਨਾਂ ਪੰਜਾਬੀ ਜੱਟ ਕੌਮ ਨੂੰ ਗੁੰਡਾ ਚੋਰ ਉਚੱਕਾ ਬਣਾ ਕੇ ਦਿਖਾਤਾ ਤੇ ਖੁਦ ਪੈਸੇ ਕਮਾ ਲਏ।
ਇਹਨਾਂ ਦੇ ਜ਼ਰੂਰ ਜੁੱਤੀਆਂ ਵੱਜਣੀਆਂ ਚਾਹੀਦੀਆਂ ਜਿੰਨੇ ਨਚਾਰ ਭੰਡ ਨਾ। ਹੁਣ ਆ ਜਦੋਂ ਹੜ੍ਹ ਆਏ ਆ ਤੇ ਇਹਨਾਂ ਦੇ ਝੂਠ ਉਦੋਂ ਫੜੇ ਗਏ। ਕੋਈ ਟਰੈਕਟਰ ਹੀ ਵੰਡੀ ਜਾਂਦਾ, ਟਰੈਕਟਰ ਇੱਕ ਬੰਦੇ ਨੂੰ ਨਹੀਂ ਮਿਲਿਆ। ਕੋਈ ਕਹਿੰਦਾ ਮੈਂ ਦੋ ਸੌ ਕਿੱਲਾ, ਦਲਜੀਤ ਉਦਣ ਹੀ ਪਾਤੀਆਂ ਫੇਸਬੁੱਕਾਂ ਪੈਸੇ ਦਵਾ ਕੇ, ਦਲਜੀਤ ਨੇ ਦੋ ਸੌ ਕਿੱਲਾ, ਦੋ ਸੌ ਪਿੰਡ ਗੋਦ ਲੈ ਲਿਆ। ਕਿਹੜਾ ਗੋਦ ਲਿਆ? ਇਹ ਸਭ ਫਰੌੜੀਏ, ਸਭ ਖੱਚਾਂ ਸਨ। ਇਹਨਾਂ ਨੇ ਪੰਜਾਬ ਦੀ ਜਵਾਨੀ ਨੂੰ ਕੁਰਾਹੇ ਪਾਇਆ। ਪੰਜਾਬ ਦੇ ਘਰ ਘਰ ਯਾਰ ਜਦੋਂ ਬੱਚਾ ਗਲਤ ਰਾਹ ਪੈ ਜਾਂਦਾ, ਪੁਲਿਸ ਕਾਨੂੰਨ ਉਹਨੂੰ ਫਿਰ ਕੈਪਚਰ ਕਰ ਲੈਂਦਾ, ਖਤਮ ਕਰ ਦਿੰਦਾ। ਦੋਸ਼ ਕਿਹਦਾ? ਇਹਨਾਂ ਨਚਾਰਾਂ ਦਾ, ਭੰਡਾਂ ਦਾ। ਇਹਨਾਂ ਨੇ ਗੰਦ ਗਾ ਗਾ ਕੇ ਜਿਹੜੀ ਸਾਡੀ ਟੀਨ ਏਜ ਸੀ, ਜਿਹੜੇ ਸਾਡੀ ਨੌਜਵਾਨੀ ਸੀ ਪੰਦਰਾਂ ਤੋਂ ਵੀਹ ਸਾਲ ਦੀ, ਉਹਨੂੰ ਕੁਰਾਹੇ ਪਾ ਦਿੱਤਾ। ਹਮੇਸ਼ਾ ਗੰਦ ਜ਼ਿਆਦਾ ਵਿਕਦਾ, ਚੰਗਿਆਈ ਘੱਟ ਵਿਕਦੀ। ਇਹਨਾਂ ਗੰਦ ਵੇਚਿਆ ਤੇ ਪੈਸੇ ਕਮਾਏ, ਪਰ ਇਹਦਾ ਰਿਜ਼ਲਟ ਆਉਣਾ ਆ। ਜਿੱਦਣ ਪੰਜਾਬੀ ਜਾਗਣਗੇ ਉਦਣ ਇਹਨਾਂ ਦੇ ਇਹ ਜਿੰਨਾ ਚੰਡੀਗੜ੍ਹੀਆ ਨਚਾਰ ਗੰਦ ਮਹਿਕਮਾ, ਇਹਨਾਂ ਦੇ ਬਹੁਤ ਜੁੱਤੀਆਂ ਪੈਣੀਆਂ, ਇਹਨਾਂ ਨੂੰ ਲੁਕਣ ਨੂੰ ਜਗ੍ਹਾ ਨਹੀਂ ਮਿਲਣੀ। ਕਿਉਂਕਿ ਜਦੋਂ ਲੋਕ ਜਾਗ ਜਾਂਦੇ ਨੇ, ਲੋਕਾਂ ਨੂੰ ਅਕਲ ਆ ਜਾਂਦੀ ਆ, ਲੋਕਾਂ ਨੂੰ ਪਤਾ ਚੱਲ ਜਾਂਦਾ ਆ, ਫਿਰ ਜਨਤਾ ਦੀ ਜਿਹੜੀ ਪਾਵਰ ਆ ਉਹਦੇ ਅੱਗੇ ਕੋਈ ਨਹੀਂ ਟਿਕਦਾ। ਤੇ ਵੀਰੋ, ਜਵੰਦਾ ਸਾਹਿਬ ਨੂੰ ਮੇਰੇ ਵੱਲੋਂ ਆਖਰੀ ਸਲਾਮ, ਆਰ ਆਈ ਪੀ। ਤੇਰੇ ਵਰਗੇ ਲੋਕਾਂ ਦੀ ਬਹੁਤ ਪੰਜਾਬ ਨੂੰ ਘਾਟ ਆ, ਤੇਰੇ ਵਰਗੇ ਨਸਲੀ ਲੋਕਾਂ ਦੀ ਬਹੁਤ ਘਾਟ ਆ ਪੰਜਾਬ ਨੂੰ। ਤੂੰ ਤੈਨੂੰ ਪੈਸੇ ਕਮਾਉਣ ਦੇ ਮੌਕੇ ਮਿਲੇ, ਤੇਰੇ ਕੋਲ ਆਫਰ ਆਈਆਂ ਗੰਦ ਗਾਉਣ ਦੀਆਂ, ਤੂੰ ਨਹੀਂ ਗਾਇਆ, ਪੈਸਿਆਂ ਨੂੰ ਠੁੱਡ ਮਾਰ ਦਿੱਤਾ। ਤੈਨੂੰ ਸਲੂਟ ਆ ਵੀਰੇ, ਸਲੂਟ ਆ ਤੈਨੂੰ, ਸਲੂਟ ਆ। ਰੱਬ ਤੈਨੂੰ ਸਵਰਗਾਂ 'ਚ ਜਗ੍ਹਾ ਬਖਸ਼ੇ, ਸਵਰਗਾਂ 'ਚ ਤੈਨੂੰ ਜਗ੍ਹਾ ਮਿਲੇ, ਤੂੰ ਸਵਰਗਾਂ ਦੇ ਵਿੱਚ ਜਾਵੇਂ, ਤੂੰ ਸਵਰਗਾਂ ਵਾਲਾ ਹੀ ਬੰਦਾ ਆ। ਨਰਕਾਂ ਵਿੱਚ ਤੇ ਇਹ ਗੰਦਖਾਨਾ ਜਾਊਗਾ, ਜਨਤਾ ਨੇ ਘਲਾਉਣਾ ਇਹਨਾਂ ਨੂੰ, ਖੱਚਾਂ ਨੂੰ। ਧੰਨਵਾਦ ਜੀ, ਧੰਨਵਾਦ ਵੀਰੋ। ਬੜੇ ਅੱਜ ਉਦਾਸ ਜਿਹਾ ਮਨ ਨਾਲ ਮੈਂ ਵੀਡੀਓ ਬਣਾ ਰਿਹਾ ਹਾਂ। ਧੰਨਵਾਦ ਜੀ, ਧੰਨਵਾਦ।